ਆਹ ਦੇਖੋ, ਤੁਹਾਨੂੰ ਪਹਿਲਾ ਸੂਆ ਜਮਾ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਵੀਡੀਓ ਦਿਖਾਉਣੇ ਆ। ਨੰਬਰ। ਹੋਰ ਬਾਪੂ ਕੀ ਹਾਲ ਆ?
ਕਿਰਪਾ ਮਾਲਕ ਦੀ ਜੀ।
ਕਿੰਨਵਾਂ ਸੂਆ ਝੋਟੀ ਆ ਬਾਪੂ ਆ ਤੇਰੇ?
ਪਹਿਲੇ ਸੂਏ ਹੈ।
ਪਹਿਲੇ ਸੂਏ। ਕਿੰਨੇ ਦਿਨ ਹੋਏ ਸੂਣ ਤਾਂ ਇਹਨੇ ਬਾਪੂ ਤਾਜੀ ਨੇ?
ਸਾਡੇ ਕੋਲੇ ਗੱਪ ਮਰਵਾ ਲੈ ਜਿੰਨਾ ਮਰਜ਼ੀ ਹੈ।
ਹੂੰ।
ਨੌ ਦਸ ਨੌ ਦਸ।
ਨੌ ਦਸ ਕਿਲੋ ਦੁੱਧ ਦਿੱਤਾਗਾ। ਬਾਈ ਜੀ, Ronak dairy farm ਤੇ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਇੱਕ ਜਮਾ ਘਰੇਲੂ ਪਸ਼ੂ ਪਾਲਕ ਦੇ ਘਰੋਂ ਆ। ਇੱਕ ਤਾਂ ਤੁਹਾਨੂੰ ਆਪਾਂ ਗੱਬਣ ਮੱਝ ਦਿਖਾ ਦਾਂਗੇ ਵੀਰੇ, ਕਿੰਨਵਾਂ ਸੂਆ ਬਾਪੂ ਤੋਂ ਪੁੱਛਾਂਗੇ, ਤੇ ਇੱਕ ਆ ਗਈ ਵੀਰੇ ਪਹਿਲਾ ਸੂਆ ਝੋਟੀ ਆ, ਹਜੇ ਪੰਦਰਾਂ ਦਿਨਾਂ ਦੀ ਕੱਚੀ ਆ। ਵੀਡੀਓ ਜਿਹੜੀ ਬਾਈ ਜੀ ਇੱਕੀ ਜੂਨ ਦੋ ਹਜ਼ਾਰ ਪੱਚੀ ਦੀ, ਇੱਕੀ ਤਰੀਕ ਦੀ ਬਾਈ ਜੀ ਵੀਡੀਓ ਆ। ਨੰਬਰ ਤੁਹਾਨੂੰ ਆਪਾਂ ਮਾਲਕ ਦਾ ਲੈ ਕੇ ਦੇ ਦਾਂਗੇ, ਮੁੱਲ ਵੀਡੀਓ ਦੇ ਵਿੱਚ ਕਰਾਉਂਗਾ। ਸੋ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਆਪਣੇ ਬਕਾਊ ਪਸ਼ੂ ਦੀ ਐਡ ਕਰਾਉਣੀ ਆ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ ਵੀਰੇ। ਆਜੋ ਆਪਾਂ ਇੱਕ ਨੰਬਰ ਇਹ ਤੋਂ ਗੱਲਬਾਤ ਕਰਦੇ ਆ। ਲੈ ਬਾਪੂ ਇੱਧਰ। ਹੋਰ ਬਾਪੂ ਕੀ ਹਾਲ ਆ?
ਕਿਰਪਾ ਮਾਲਕ ਦੀ ਜੀ।
ਕਿੰਨਵਾਂ ਸੂਆ ਝੋਟੀ ਆ ਬਾਪੂ ਆ ਤੇਰੇ?
ਪਹਿਲੇ ਸੂਏ ਹੈ।
ਪਹਿਲੇ ਸੂਏ। ਕਿੰਨੇ ਦਿਨ ਹੋਏ ਸੂਣ ਚ ਬਾਪੂ?
ਅਜੇ ਸੋਲਾਂ ਸਤਾਰਾਂ ਦਿਨ ਪਏ ਨੇ।
ਸੋਲਾਂ ਸਤਾਰਾਂ ਦਿਨ ਹਜੇ ਸੂਣ ਦੇ ਪਏ ਆ।
ਹਾਂ।
ਪਹਿਲਾ ਸੂਆ ਝੋਟੀ ਆ ਦੋਸਤੋ। ਤੇ ਨੰਬਰ ਕੀ ਆ ਬਾਈ, ਨੰਬਰ ਬੋਲੀ।
ਉਨਾਸੀ ਅੱਠ ਸੌ ਅਠਾਹਠ ਗਿਆਰਾਂ ਛੇ ਚੁਰਾਨਵੇਂ।
ਉਨਾਸੀ ਅੱਠ ਸੌ ਅਠਾਹਠ ਗਿਆਰਾਂ ਛੇ ਸੌ ਚੁਰਾਨਵੇਂ ਬਜ਼ੁਰਗ ਦਾ ਨੰਬਰ ਹੇਠਾਂ ਚੱਲੀ ਜਾਂਦਾ ਜੀ। ਤੋਰ ਲਾ ਬਾਪੂ, ਇਧਰ ਨੂੰ ਲੰਮੀ ਲੈ ਜਾ। ਆਹ ਦੇਖੋ, ਤੁਹਾਨੂੰ ਪਹਿਲਾ ਸੂਆ ਜਮਾ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਵੀਡੀਓ ਦਿਖਾਉਣੇ ਆ। ਨੰਬਰ ਹੇਠਾਂ ਚੱਲੀ ਜਾਂਦਾ। ਵੀਹ ਦਿਨ ਹਜੇ ਕਹਿੰਦੇ ਸੂਣ ਦੇ ਲੈਂਦੀ ਆ, ਤੇ ਬਾਕੀ ਵੀਹ ਦਿਨਾਂ ਨੂੰ ਤਾਂ ਬਹੁਤ ਫਰਕ ਪੈ ਜੂ, ਬਹੁਤ ਵਧੀਆ ਲੇਵਾ ਬਣਾ ਜੂਗੀ। ਦਸ ਗਿਆਰਾਂ ਕਿਲੋ ਝੋਟੀ ਦੁੱਧ ਦੇ ਸਕਦੀ ਹੈ ਵੀਰੇ ਪਹਿਲੇ ਸੂਏ, ਜੇ ਵਧੀਆ ਕਿਸੇ ਨੇ ਸੰਭਾਲ ਲਈ। ਮੋੜ ਲਿਆ ਬਾਪੂ, ਮੋੜ ਲਿਆ, ਕੋਈ ਨਹੀਂ। ਤੁਹਾਨੂੰ ਖੜੀ ਦਾ ਮੈਂ ਲੇਵਾ, ਥਣ ਲੇਵਾ ਦਿਖਾ ਦਿੰਦਾ ਵੀਰੇ। ਵਧੀਆ ਗੈਪ ਤੇ ਸਪੇਸ ਤੇ ਥਣ ਲੱਗੇ ਆ। ਤੇ ਬਾਕੀ ਤੁਸੀਂ ਸਿੰਗਾਂ ਤੋਂ ਦੇਖ ਲਓ, ਸਿੰਗਾਂ ਦੀ ਜ਼ਰੂਰ ਥੋੜੀ ਖੁੱਲੀ ਆ ਗਈ ਤੇ ਹੇਠੋਂ ਵਧੀਆ ਬਣਦੀ ਆਉਂਦੀ ਆ। ਜਮਾ ਤੁਹਾਨੂੰ ਕੋਲੋਂ ਦਿਖਾ ਦਿੰਦਾ। ਇਹ ਆਹ ਦੇਖੋ, ਪਹਿਲਾ ਸੂਆ ਵੀ ਹਜੇ ਪੰਦਰਾਂ ਵੀਹ ਦਿਨ ਬਹੁਤ ਹੋ ਜਾਂਦੇ ਪਹਿਲੇ ਨੂੰ ਪਸ਼ੂ ਨੂੰ। ਇਹ ਤਾਂ ਵੱਟ ਕਰਦੀਆਂ ਲਾ ਲੈਂਦੀਆਂ ਹਨਾ ਬਾਪੂ?
ਹਾਂਜੀ।
ਪਹਿਲੇ ਪਸ਼ੂ ਤਾਂ ਵੱਟ ਕਰਦੇ ਲਾ ਲੈਂਦੇ ਆ। ਤੁਸੀਂ ਲੇਵਾ ਚੈੱਕ ਕਰ ਲਓ। ਤੇ ਬਾਪੂ ਮੁੱਲ ਕੀ ਕਰਦਾ ਇਹਦਾ ਇੱਕ ਨੰਬਰ ਤੇ?
ਮੁੱਲ ਇੱਕ ਪੰਜ ਜੀ।
ਇੱਕ ਲੱਖ ਪੰਜ ਹਜ਼ਾਰ।
ਹਾਂਜੀ।
ਮੌਕੇ ਤੇ ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ।
ਉਹ ਟਾਈਮ ਦੱਸੂ।
ਹਾਂ, ਉਹ ਟਾਈਮ ਦੱਸੂਗਾ।
ਹਾਂਜੀ।
ਠੀਕ ਆ। ਇੱਕ ਲੱਖ ਪੰਜ ਹਜ਼ਾਰ ਦੋਸਤੋ ਇੱਕ ਨੰਬਰ ਵਾਲੀ ਦਾ ਮੁੱਲ ਆ। ਨੰਬਰ ਦੋ ਤੇ ਕੋਈ ਨਹੀਂ ਬਾਪੂ, ਇਹਨੂੰ ਬੰਨ ਲਾ ਇਹਦੇ। ਨੰਬਰ ਦੋ ਤੇ ਆਹ ਬਾਪੂ ਕਿੰਨੇ ਮਹੀਨਿਆਂ ਦੀ ਗੱਭਣ ਆ ਹੁਣ ਇਹ?
ਇਹ ਜੀ ਸੱਤ ਮਹੀਨਿਆਂ ਦੀ ਗੱਭਣ ਹੈ।
ਸੱਤ ਮਹੀਨਿਆਂ ਦੀ ਗੱਭਣ ਆ। ਹੁਣ ਦੁੱਧ ਤਾਂ ਨਹੀਂ ਦਿੰਦੀ?
ਨਾ।
ਦੁੱਧੋਂ ਬਾਈ ਜੀ ਟਲੀ ਹੋਈ ਆ, ਬੱਚਾ ਵੀ ਪਿੱਛੇ ਹੈ ਨਹੀਂ। ਸੱਤ ਮਹੀਨਿਆਂ ਦੀ ਗੱਭਣ ਆ। ਤੇ ਤੁਹਾਡੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਇਹਨੇ ਬਾਪੂ ਤਾਜੀ ਨੇ?
ਸਾਡੇ ਕੋਲੇ ਗੱਪ ਮਰਵਾ ਲੈ ਜਿੰਨਾ ਮਰਜ਼ੀ ਹੈ।
ਹੂੰ।
ਨੌ ਦਸ ਨੌ ਦਸ।
ਨੌ ਦਸ ਕਿਲੋ ਦੁੱਧ ਦਿੱਤਾਗਾ।
ਹਾਂਜੀ।
ਠੀਕ ਆ, ਠੀਕ ਆ। ਤੇ ਇਹ ਆਪਾਂ ਚੱਲ ਖੋਲ ਕੇ ਤੋਰਦੇ ਨਹੀਂ ਤੈਨੂੰ ਨਾ ਕਈ ਵਾਰੀ ਸੱਟ ਪੇਟ ਨਾਲ ਲੱਗ ਜੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਈ ਕਈ ਵਾਰੀ ਪਸ਼ੂ ਭੱਜ ਲੈਂਦਾ। ਤੇ ਬਾਕੀ ਤੁਹਾਨੂੰ ਮੈਂ ਚੈੱਕ ਕਰਾਨਾ। ਕਿੰਨੇ ਸੱਤ ਮਹੀਨੇ ਹੀ ਕਿਹਾ ਸੀਗਾ ਜੀ?
ਹਾਂਜੀ।
ਸੱਤ ਮਹੀਨਿਆਂ ਦੀ ਗੱਭ।
ਆਹ ਹਟੀ ਹੋਣੀ ਹੈ ਜੀ।
ਹਾਂ, ਆਪਦੀ ਕੋਈ ਡਾਕਟਰ ਲਿਆਵੇ, ਚੈੱਕ ਕਰਾ ਕੇ ਤੁਸੀਂ ਸੌਦਾ ਕਰ ਸਕਦੇ ਹੋ। ਇਹਦਾ ਕੀ ਭਾਅ ਕਰਦਾ ਬਾਪੂ?
ਇਹਦਾ ਜੀ ਚੁਹੱਤਰ ਹਜ਼ਾਰ ਰੁਪਈਆ।
ਸੱਤਰ ਤੇ ਚਾਰ, ਚੁਹੱਤਰ ਹਜ਼ਾਰ ਦੋਸਤੋ ਇਹਦਾ ਮੁੱਲ ਆ।
ਹਾਂਜੀ।
ਵੀਡੀਓ ਦੇ ਹੇਠਾਂ ਨੰਬਰ ਚੱਲੀ ਜਾਂਦਾ, ਜਿਹੜੇ ਭਰਾ ਨੂੰ ਦੋਨੇ ਨਗਾਂ ਚੋਂ ਕੋਈ ਵੀ ਫਿੱਟ ਆਉਂਦਾ, ਮਾਨਤਾਨ ਛੋਟ ਛੱਪਾ ਕਰ ਦੇਣਗੇ, ਕਰ ਲਿਓ ਸੰਪਰਕ। ਦੋ ਨਗ ਤੁਹਾਨੂੰ ਆਪਾਂ ਦਿਖਾਤੇ, ਇੱਕ ਤਾਂ ਤਾਜੀ ਸੂਣ ਵਾਲੀ ਆ ਤੇ ਇੱਕ ਹੈਗੀ ਆ ਬਾਈ ਜੀ ਇਹ ਗੱਭਣ ਆ। ਥੋੜਾ ਥਣ ਜਾ ਕੇ ਉਹੀ ਛੋਟਾ ਕੁਦਰਤ ਪਹਿਲੇ ਤੋਂ ਉਸ ਤੋਂ।
ਪਸਮਾ ਕੇ ਤਾਂ ਇੱਕੋ ਜਿਹੇ ਹੋ ਜਾਂਦੇ।
ਠੀਕ ਹੈ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਸੱਜਣਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।